ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰੇਕ ਸਾਲ ਦੀ ਤਰ੍ਹਾਂ 25, 26, 27 ਨੂੰ ਜੋ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਜਿਹੜਾ ਸ਼ਹੀਦੀ ਸਮਾਗਮ ਹੈ, ਉਹ ਤਕਰੀਬਨ ਹਰੇਕ ਸਾਲ ਮਨਾਇਆ ਜਾਂਦਾ ਹੈ ਔਰ ਇੱਕ ਪੋਹ ਤੋਂ ਜਿਹੜੀ ਸੰਗਤ ਹੈ ਉਹਦੀ ਆਮਦ ਸ਼ੁਰੂ ਹੋ ਜਾਂਦੀ ਹੈ। ਅੱਜ ਵੀ ਦੇਖਣ ਨੂੰ ਮਿਲ ਰਿਹਾ ਕਿ ਸੰਗਤ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਜਿਹੜੀ ਉਹਨਾਂ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋ ਰਹੀ ਹੈ ਔਰ ਉਹਨਾਂ ਨੂੰ ਪ੍ਰਣਾਮ ਕਰਨ ਲਈ ਇੱਥੇ ਪਹੁੰਚ ਰਹੇ ਨੇ। ਮੈਂ ਸਮੁੱਚੀਆਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਕਿ ਆਓ ਆਪਾਂ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰੀਏ ਔਰ ਹੁੱਲੜਬਾਜ਼ੀ ਤੋਂ ਬਚ ਕੇ, ਔਰ ਸਭ ਸੰਗਤਾਂ ਦੇ ਚਰਨਾਂ 'ਚ ਮੇਰੀ ਅਪੀਲ ਹੈ ਕਿ ਜੋ ਲੰਗਰ ਵਾਲੇ ਵੀਰ ਨੇ ਮੇਰੇ, ਉਹਨਾਂ ਨੂੰ ਵੀ ਅਪੀਲ ਕਰਦਾ ਕਿ ਲੰਗਰਾਂ ਦੇ ਵਿੱਚ ਇੱਕ ਤਾਂ ਸਪੀਕਰ ਲਾਉਣੇ ਬੰਦ ਕਰੋ ਤੇ ਮਿੱਠਾ ਪਕਵਾਨ ਪਾਉਣਾ ਬੰਦ ਕਰੋ, ਸਾਦੇ ਲੰਗਰ ਬਣਾਓ। ਔਰ ਇੱਕ ਬੇਨਤੀ ਬਹੁਤ ਜ਼ਰੂਰੀ ਕਿ ਜਿਸ ਦਿਨ ਨਗਰ ਕੀਰਤਨ ਦੀ ਸਮਾਪਤੀ ਤੋਂ ਪਹਿਲਾਂ ਹੀ ਜਿਹੜੇ ਲੰਗਰ ਵਾਲੇ ਵੀਰ ਨੇ ਉਹ ਲੰਗਰ ਨੂੰ ਚੱਕ ਕੇ ਟਰਾਲੀਆਂ ਨੂੰ ਭਜਾ ਲੈਂਦੇ ਨੇ ਔਰ ਉਹਦੇ ਵਿੱਚ ਕੀ ਹੁੰਦਾ ਕਿ ਹੁੱਲੜਬਾਜ਼ੀ ਦੇ ਨਾਲ ਜਾਮ ਲੱਗ ਜਾਂਦਾ ਚਾਰੇ ਪਾਸੇ। ਉਹ ਚੀਜ਼ ਨੂੰ ਰੋਕਣ ਲਈ ਮੈਂ ਬੇਨਤੀ ਕਰਦਾ ਕਿ ਆਓ ਆਪਾਂ ਇੱਕ ਦਿਨ ਲੰਗਰ ਹੋਰ ਰੋਕ ਕੇ ਦੂਸਰੇ ਦਿਨ ਜਿਹੜੇ ਲੰਗਰਾਂ ਦੀ ਸਮਾਪਤੀ ਕਰਕੇ ਆਪਾਂ ਆਪਣੇ ਆਪਣੇ ਸਥਾਨਾਂ ਨੂੰ ਚਾਲੇ ਪਾਈਏ ਔਰ ਗੁਰੂ ਮਹਾਰਾਜ ਦੇ ਜਿਹੜਾ ਆਸ਼ੀਰਵਾਦ ਹੈ ਉਹਨੂੰ ਪ੍ਰਾਪਤ ਕਰੀਏ।
ਕਿਹੜੇ ਕਿਹੜੇ ਦਿਨ ਸ਼ੁਰੂ ਹੈ ਦੀਵਾਨ ਦੀ ਸਮਾਪਤੀ?
ਦੀਵਾਨ 25 ਤਰੀਕ ਨੂੰ ਜਿਹੜੀ ਸ਼ੁਰੂਆਤ ਹੈ ਔਰ 23 ਤਰੀਕ ਨੂੰ ਜੋਤੀ ਸਰੂਪ ਸਾਹਿਬ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਔਰ 25 ਤਰੀਕ ਨੂੰ ਜਿਹੜੇ ਉਹਦੇ ਭੋਗ ਪਾਏ ਜਾਣਗੇ। ਉਸ ਤੋਂ ਬਾਅਦ ਇੱਕ 26 ਤਰੀਕ ਨੂੰ ਜਿਹੜੀ, 25 ਤਰੀਕ ਨੂੰ ਅਖੰਡ ਪਾਠ ਆਰੰਭ ਹੋਣਗੇ, 27 ਤਰੀਕ ਨੂੰ ਭੋਗ ਪਾਏ ਜਾਣਗੇ। ਔਰ ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਉਸ ਦਿਨ ਵੀ ਆ ਕੇ ਤੇ ਭੋਗ ਤੇ ਆਪਣੀ ਹਾਜ਼ਰੀ ਲਵਾਈਏ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਲਈਏ ਔਰ ਉਹਨਾਂ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਈਏ। ਔਰ 25, 26, 27 ਨੂੰ ਇਹ ਜਿਹੜੀਆਂ ਸੰਗਤਾਂ ਦਾ ਬਹੁਤ ਜ਼ਿਆਦਾ ਜਿਹੜਾ ਆਮਦ ਹੋਊਗੀ, ਕਿਉਂਕਿ ਹਰੇਕ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਇੱਥੇ ਆਉਂਦੀ ਹੈ ਔਰ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੀ ਹੈ ਜਿਨ੍ਹਾਂ ਨੇ ਆਪਣੇ ਦੇਸ਼ ਕੌਮ ਲਈ, ਆਪਣੇ ਪੰਜਾਬ ਦੇ ਸਿੱਖ ਕੌਮ ਲਈ ਜਿਹੜੀਆਂ ਸ਼ਹੀਦੀਆਂ ਦਿੱਤੀਆਂ ਨੇ, ਉਹਨਾਂ ਵਾਸਤੇ ਸਾਰੀ ਸੰਗਤ ਜਿਹੜੀ ਨਤਮਸਤਕ ਹੋਣ ਵਾਸਤੇ, ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਂਟ ਕਰਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।